ਮੇਰੇ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆ ਸਵੇਰ ਸਵੇਰ ਲੈ ਕੇ ਬਹਿ ਗਏ ਕਿੰਡਰ ਜੋਏ। ਇਹਨਾਂ ਨੂੰ ਅੱਜ ਮਿਲਿਆ ਕਿੰਡਰ ਜੋਏ ਤੇ ਲੇਜ਼।
ਮੈਨੂੰ ਵੀ ਸਟਿੱਕਰ ਮਿਲ ਗਿਆ।
ਲੇਜ਼ ਤੇ ਕਿੰਡਰ ਜੋਏ ਸਵੇਰ ਸਵੇਰ ਕਿਉਂ ਮਿਲਿਆ? ਕਿਉਂਕਿ ਇਹਨਾਂ ਨੇ ਰਹਿਣਾ ਅੱਜ ਘਰੇ। ਤੇ ਆਪਾਂ ਚੱਲੇ ਹਾਂ ਅੱਜ ਆ ਮੁਕਤਸਰ। ਅੱਜ ਆਪਣੇ ਨਾਲ ਦੋ ਚੀਜ਼ਾਂ ਨਾਲ ਨਾਲ ਚੱਲਣਗੀਆਂ, ਸੁੱਖ ਤੇ ਦੁੱਖ, ਕਿਉਂਕਿ ਇਹਨਾਂ ਨੂੰ ਆਪਾਂ ਛੱਡ ਨਹੀਂ ਸਕਦੇ। ਖੁਸ਼ੀ 'ਚ ਵੀ ਜਾਣਾ ਪੈਂਦਾ ਤੇ ਗਮੀ 'ਚ ਵੀ ਜਾਣਾ ਪੈਂਦਾ, ਹਨਾ ਵੀ ਗੁੰਨੂ? ਤੇ ਗੁੰਨੂ ਤੇ ਸੈਬੂ ਰਹਿਣਗੇ ਘਰੇ। ਆਪਣੀ ਗੱਲ ਵਿੱਚ ਰਹਿ ਗਈ ਸੀਗੀ, ਅੱਜ ਸਾਨੂੰ ਇੱਕੋ ਦਿਨ ਦੋ ਫੰਕਸ਼ਨ ਆ ਗਏ ਤੇ ਆਪਾਂ ਨੂੰ ਦੋਨਾਂ ਵੀ ਅਟੈਂਡ ਕਰਨੇ ਆ।
ਦੁੱਖ ਤੇ ਸੁੱਖ,
ਕਿਹੜੇ ਕਿਹੜੇ ਆ ਗਏ? ਇੱਕ ਇੱਕ ਦੁੱਖ ਦਾ ਆ ਗਿਆ, ਇੱਕ ਸੁੱਖ ਦਾ ਆ ਗਿਆ।
ਦੁੱਖ ਤੇ ਸੁੱਖ।
ਇੱਕ ਭੋਗ ਆ ਆਂਟੀ ਦਾ, ਆਂਟੀ ਮੀਨਸ ਸਾਡੀ ਵਿਚੋਲਨ ਦਾ, ਜਿਹਨੇ ਸਾਨੂੰ ਦੋਨਾਂ ਨੂੰ ਮਿਲਾਇਆ ਸੀਗਾ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਭੋਗ ਤੇ ਚੱਲੇ ਆਪਾਂ ਮੁਕਤਸਰ ਤੇ ਉਸ ਤੋਂ ਬਾਅਦ ਆਪਾਂ ਜਾਣਾ ਮੈਰਿਜ ਤੇ। ਫਿਰ ਆਪਾਂ ਇਸ ਕਰਕੇ ਬੱਚਿਆਂ ਨੂੰ ਘਰੇ ਛੱਡ ਕੇ ਚੱਲੇ ਆ ਵੀ ਤੁਸੀਂ ਸਾਡੇ ਆਉਂਦਿਆਂ ਨੂੰ ਰਿਹੋ।
ਦਾਦੂ ਕਹਿੰਦੇ ਮੈਂ ਤਾਂ ਜਾਣਾ ਹੈ, ਮੈਂ ਤਾਂ ਜਾਣਾ ਹੈ। ਹੱਥ ਮਾਰ ਦਿੱਤਾ ਚੱਕ ਕੇ। ਅਸੀਂ ਕਹਤਾ ਮੀਂਹ ਵੀ ਆਉਣ ਲੱਗ ਗਿਆ।
ਤੇ ਮੌਸਮ ਵੀ ਖਰਾਬ ਹੋ ਗਿਆ, ਸਵੇਰ ਵਧੀਆ। ਓਏ ਕੱਪੜੇ ਪਏ ਆ ਬਾਹਰ ਆਪਣੇ ਤਾਂ। ਲੋ ਮੈਂ ਬੈਠੀ ਤੁਹਾਡੇ ਨਾਲ ਗੱਲਾਂ ਮਾਰੀ ਜਾਂਦੀ, ਐ ਪਤਾ ਵੀ ਬਾਹਰ ਮੀਂਹ ਪਈ ਜਾਂਦਾ, ਐ ਮੈਨੂੰ ਯਾਦ ਨਹੀਂ ਕਿ ਮੇਰੇ ਕੱਪੜੇ ਵੀ ਬਾਹਰ ਪਏ। ਬਟ ਥੋੜਾ ਸੀਗਾ ਮੀਂਹ, ਲਾ ਲਿਆ ਮੈਂ ਜਲਦੀ ਜਲਦੀ। ਜਿੰਨੇ ਕੁ ਗਿੱਲੇ ਪਾਏ ਸੀ ਓਨੇ ਕੁ ਗਿੱਲੇ ਸੀਗੇ ਹਜੇ। ਤੇ ਜੁੜੇ ਰਹੋ ਸਾਡੇ ਨਾਲ ਅੱਜ ਦੇ ਵਲੌਗ 'ਚ। ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਜਲਦੀ ਜਲਦੀ ਕਰੋ ਜਾ ਕੇ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।
ਗਾਇਜ਼, ਆ ਦੇਖੋ, ਮੰਮਾ ਨੇ ਸਾਨੂੰ ਕਿੰਡਰ ਜੋਏ ਵੀ ਦੇ ਦਿਆ।
ਇਹਨਾਂ ਨੂੰ ਮਿਲੀਆਂ ਰਿਸ਼ਵਤਾਂ ਘਰੇ ਰਹਿਣ ਦੀਆਂ।
ਆ ਦੇਖੋ, ਲੇਜ਼ ਵੀ ਮਿਲ ਗਏ।
ਫਿਰ ਇਹਨਾਂ ਨੂੰ ਕਿਹਾ ਤੁਸੀਂ ਆਉਂਦਿਆਂ ਨੂੰ ਤਿਆਰ ਰਹੋ, ਆਪਾਂ ਬਸ ਦੋ ਵਜੇ ਦੇ ਨੂੰ ਵਾਪਸੀ ਤੇ ਦੋ ਵਜੇ ਤੋਂ ਬਾਅਦ ਜਲਦੀ ਜਲਦੀ ਫਿਰ ਪਹੁੰਚਾਂਗੇ ਮੈਰਿਜ ਤੇ।
ਪਾਪਾ ਕਹਿੰਦੇ ਸ਼ਾਮ ਨੂੰ ਆਵਾਂਗੇ ਅਸੀਂ ਤਾਂ। ਮੈਂ ਤਾਂ ਟਿਊਸ਼ਨ ਛੁੱਟੀ, ਮੇਰੀ ਟਿਊਸ਼ਨ ਛੁੱਟੀ, ਮੇਰੀ ਟਿਊਸ਼ਨ ਛੁੱਟੀ ਆ।
ਸ਼ਾਮ ਨੂੰ ਆਵਾਂਗੇ। ਆਹ ਦੇਖ ਲਓ ਮੈਡਮ ਕਿੰਨੀ ਖੁਸ਼ ਆ।
ਹਾਂ।
ਮੈਮ ਦੇਖਦੀ ਆ ਤੇਰਾ ਵਲੌਗ, ਪਤਾ ਨਾ ਤੈਨੂੰ? ਕੱਲ ਸੰਡੇ ਨੂੰ ਬੁਲਾ ਲਿਓ ਇਹਨੂੰ, ਅੱਜ ਇਹਦੀ ਛੁੱਟੀ ਹੋ ਗਈ।
ਕਿਉਂ, ਕੱਲ ਸੰਡੇ ਨੂੰ ਜਾਵਾਂਗੇ?
ਜਾਣਾ ਹੀ ਪਊਗਾ।
ਓਏ ਯਾਰ, ਕੁਛ ਨਹੀਂ ਹੁੰਦਾ, ਚੱਲ ਛੁੱਟੀ ਲਾ ਲਾਂਗੇ।
ਮੇਰੀ ਗੱਲ ਨੂੰ ਗੌਰ ਕਰਿਓ, ਮਿਲਦੇ ਆ ਫਿਰ। ਵੀ ਮੈਂ ਕੀ, ਬੰਦਾ ਜਿਉਂਦੇ ਜੀ ਕੁਛ ਵੀ ਨਹੀਂ ਛੱਡ ਸਕਦਾ, ਨਾ ਖੁਸ਼ੀਆਂ ਨਾ ਦੁੱਖ। ਜਿੰਨਾ ਚਿਰ ਬੰਦਾ ਜਿਉਂਦਾ ਨਾਲ ਨਾਲ ਹੀ ਚੱਲਦੇ ਆ। ਹਨਾ ਜਨਾਬ ਜੀ? ਇਹ ਮੋਟੇ ਹੂੰ ਸੁਣਦੇ ਨਹੀਂ ਮੈਂ ਕੀ ਕਹਿ ਰਿਹਾ?
ਪਾਪਾ ਦੀ ਆਵਾਜ਼ ਬੰਦ ਹੋ ਗਈ।
Right, I am right.
ਬਿਜੀ ਬੰਦਾ ਇਹ।
ਸਾਰਾ ਦਿਨ ਕੰਮ।
ਐਂ ਖੜੇ ਹੋ, ਬਹਿ ਕੇ ਦੇਖ ਲਓ ਟੀਵੀ। ਭੱਜਦਾ ਕਿਤੇ ਟੀਵੀ?
ਨਹੀਂ ਪਾਇਆ
ਨਹੀਂ, ਕਿਉਂ ਨਹੀਂ? ਹੋ ਗਏ ਜਨਾਬ ਜੀ ਰੈਡੀ?
ਔਰ ਓਏ, ਹਜੇ ਰੁਕ ਜਾਣਾ
ਬਸ ਆ ਦੇਖੋ, ਐ ਪੂਰਾ ਵੀ ਕੁਛ ਰਹਿ ਨਾ ਜਾਵੇ।
ਯਾਰ, ਬੰਦ ਕਰ ਲੈ ਬਸ। ਬੰਦ ਬੰਦ ਚੱਲੀ ਜਾਂਦਾ।
ਕਿੰਨਾ ਟਾਈਮ ਹੋਰ?
ਇਹ ਤਾਂ ਚੱਲ ਦੀਦੀ, ਉਹ ਵਾਪਸ ਉਹਨਾਂ ਨਹੀਂ ਆਇਆ।
ਕਿੰਨਾ ਟਾਈਮ ਹੋਰ ਹੈ? ਡੈਡੀ ਤਿਆਰ ਹੁੰਦੇ। ਅਸੀਂ ਡੈਡੀ ਨੂੰ ਘਰੇ ਛੱਡ ਕੇ ਚਲੇ ਸੀ। ਅਸੀਂ ਕਿਹਾ ਵੀ ਬਸ ਜਾਣਾ ਨਹੀਂ ਕਰਨਾ, ਤੁਸੀਂ ਘਰੇ ਰਹਿ ਪਓ। ਬੱਚੇ ਵੀ ਘਰੇ ਹੀ ਆ, ਪਰ ਡੈਡੀ ਦੀ ਅੱਜ ਗਰਾਰੀ ਹੈ ਕਿ ਨਾਲ ਹੀ ਜਾਣਾ। ਜਦੋਂ ਅਸੀਂ ਕਿਹਾ ਅਸੀਂ ਜਾਣੇ ਆ, ਮੰਮੀ ਉਧਰ ਗੇਟ ਭੇੜ ਕੇ ਆ ਗਏ, ਉੱਠ ਕੇ ਆ ਗਏ, ਕਹਿੰਦੇ ਮੈਂ ਵੀ ਨਾਲ ਜਾਣਾ। ਹੁਣ ਡੈਡੀ ਨੂੰ ਤਿਆਰ ਕਰਦੇ ਆ, ਫਿਰ ਚੱਲਦੇ ਆ।
ਕੱਲ ਸਾਫ ਕਰ
ਹਾਂਜੀ, ਲਿਆਓ।
ਕੱਲ। ਅੱਛਾ,
ਬਾਏ
ਬਾਏ ਮੰਮਾ।
ਬਾਏ। ਲਓ ਜੀ, ਰੈਡੀ ਹੋ ਗਏ ਆਪਾਂ, ਕੋਟੀ ਪਾ ਲਈ ਆ। ਪਹਿਲਾਂ ਇਰਾਦਾ ਨਹੀਂ ਸੀ ਕੋਟੀ ਪਾਉਣ ਦਾ, ਪਰ ਮੀਂਹ ਪੈਣ ਲੱਗ ਗਿਆ ਬਠਿੰਡੇ, ਫਿਰ ਆਪਾਂ ਕੋਟੀ ਪਾ ਲਈ, ਮੀਂਹ ਨੂੰ ਮੱਦੇ ਨਜ਼ਰ ਰੱਖਦੇ ਹੋਏ ਵੀ ਬਿਮਾਰ ਨਹੀਂ ਹੋਣਾ, ਵਿਆਹ ਵੀ ਦੇਖਣਾ ਫਿਰ।
ਮੁਕਤਸਰ ਵੀ ਮੀਂਹ ਪਈ ਜਾਂਦਾ, ਮੁਕਤਸਰ ਵੀ ਮੀਂਹ ਪਈ ਜਾਂਦਾ।
ਠੀਕ ਹੈ ਜੀ, ਚੱਲਦੇ ਆ।
ਬਾਏ। ਮੁਕਤਸਰ ਵੀ ਮੀਂਹ ਪੈ ਰਿਹਾ। ਬਾਏ।
ਲਓ ਜੀ, ਪਹੁੰਚ ਗਏ ਅਸੀਂ ਭੋਗ ਤੇ।
ਵਿਚਾਰਾ ਉਹ ਰਵਾਤਾ ਤੈਨੂੰ। ਇਧਰ ਭੋਗ ਤੇ ਆ ਵੀ ਆਇਆ।
ਆ ਕੌਣ ਮਿਲ ਗਿਆ ਤੈਨੂੰ? ਕੌਣ ਆ ਇਹ?
ਇੱਕ ਰੂਪ ਹੈ ਇਹ ਸਾਡਾ, ਇੱਕ ਰੂਪ।
ਹੈ, ਤੇਰੇ ਦੰਦ ਹੀ ਨਿਕਲਦੇ ਰਹਿੰਦੇ ਆ ਬਾਹਰ। ਹੈ, ਕੌਣ? ਮੋਬਾਈਲ ਕਿੱਥੇ? ਕੈਮਰਾ? ਆਛੀ ਆਛੀ ਆਛੀ।
ਕੱਲ ਵਾਲੇ, ਕੱਲ ਨੂੰ ਆਏਗਾ ਟੀਵੀ ਤੇ ਦੇਖੇਗਾ।
ਲਓ ਜੀ, ਇਹ ਤਾਂ ਆ ਗਿਆ। ਇਹ ਸੈਬੂ ਉਹਨਾਂ ਨੂੰ ਮਿਲਣ ਆਇਆ ਸੀ, ਪਰ ਸੈਬੂ ਹੋਣੀ ਆਈ ਨਹੀਂ ਸਾਡੇ ਨਾਲ।
ਥੋੜੀ ਘਰੇ ਰਹਿ ਗਏ,
ਇਹ ਭੋਗ ਅਟੈਂਡ ਕਰਨ ਆਇਆ ਛੋਟਾ ਜਵਾਕ।
ਘਬਰਾਟੇ ਹੋ ਗਏ।
ਭੂਆ ਭਤੀਜਾ ਇਕੱਠੇ ਹੋ ਗਏ।
ਇਹ ਅੱਜ ਭੂਆ ਭਤੀਜਾ, ਇਹ ਆ ਮੇਰਾ ਭਤੀਜਾ। ਉਹ ਬੱਲੇ, ਇੱਧਰ ਦੀ ਵੀ ਰਾਹ ਸੀਗਾ।
ਹੁਣ ਭੀੜ ਹੋਣ ਲੱਗ ਗਈ, ਬਾਰਾਂ ਵਜੇ ਆਉਂਦੇ ਲੋਕੀ ਸਾਰੇ ਟਾਈਮ ਤੇ ਭੋਗ ਤੇ ਵੀ। ਲਓ ਜੀ, ਲੰਗਰ ਹਾਲ, ਇਸ ਤੋਂ ਬਾਅਦ ਵਿਆਹ ਤੇ। ਓਏ ਰੂਪੀ, ਰੂਪੀ,
ਗੱਡੀ ਆ ਗਈ, ਗੱਡੀ।
ਗੱਡੀ ਦੀ ਜਗ੍ਹਾ ਛੱਡੋ। ਓਏ ਕੁੜੀਆਂ ਤੋਂ ਆ ਨੌ ਪੋਲ ਚਲਾਈ ਹੈ। ਓਏ ਕੁੜੀਆਂ ਤੋਂ ਨੌ ਪੋਲ ਚਲਾਈ ਹੈ। ਤੁਸੀਂ ਮੁੰਡੇ ਹੋ ਕੇ ਕੁੜੀਆਂ ਬਣੀ ਜਾਂਦੇ ਹੋ। ਹੈਂ, ਕਾਰ ਆ ਗਈ। ਤੁਸੀਂ ਮੁੰਡੇ ਹੋ ਕੇ ਕੁੜੀਆਂ ਬਣੀ ਜਾਂਦੇ ਹੋ। ਇੱਧਰ ਦੇਖ ਰੂਪ,
ਹਾਈ ਠੀਕ ਡਰਟੀ।
ਰੋਟੀ ਖਾ ਲਈ?
ਹੈ ਕੁੜੀ ਆ ਜਾਂ ਮੁੰਡਾ? ਕੈਮਰਾ ਦੇਖਣ ਆਉਂਦਾ ਉਹ, ਕੈਮਰਾ ਦੇਖਣ ਆਉਂਦਾ।
ਹੈਂਡ ਦਿਖਾਈ। ਹਾਂ, ਇੱਧਰ।
ਗੱਡੀ ਆਉਂਦੀ ਆ, ਉਹ ਹੀ ਤੁਰਿਆ ਫਿਰਦਾ। ਪੈਗ ਲੱਗਿਆ, ਕਦੇ ਇੱਧਰ ਨੂੰ ਰੁੜ ਜਾਣਾ, ਕਦੇ ਉੱਧਰ ਨੂੰ।
ਦਾਦੀ ਕਿੱਥੇ ਆ ਦਾਦੀ? ਇੱਕੂ ਇੱਕ ਨੂੰ ਗਾਲਾਂ ਪੈ ਰਹੀਆਂ।
ਪਾਪਾ ਓਏ
ਇੱਕੂ ਦੀ ਵੀ ਲਾਤੀ ਕਲਾਸ ਅਸੀਂ ਆ ਕੇ।
ਓਏ,
ਕਹਿੰਦਾ ਥੱਲੇ ਤਾਰੋ ਮੈਨੂੰ। ਆ ਗੱਡੀ ਨੂੰ ਕਹਿੰਦਾ, ਕਹਿੰਦਾ ਇਹਦੇ 'ਚ ਬਿਠਾਓ। ਡਰ ਲੱਗਦਾ ਏ। ਹੁਣ ਦੰਦ ਕੱਢਦਾ।
ਹੁਣ ਦੰਦ ਕੱਢ ਦੇਖ।
ਡਰ ਗਿਆ, ਡਰ ਗਿਆ, ਡਰ ਗਿਆ।
ਇਹ ਵੀ ਡਰਾਮੇਬਾਜ਼ ਆ, ਇਹ ਇਹ ਵੀ ਡਰਾਮੇਬਾਜ਼ ਆ।
ਤੇਰੇ ਪਾਪਾ ਤੈਨੂੰ ਐਂ ਕਰਦਾ ਨੀ? ਕਹਿੰਦਾ ਮੈਨੂੰ ਗੱਡੀ 'ਚ ਬਿਠਾਓ, ਥੱਲੇ ਤਾਰੋ।
ਦੇਖੋ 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 ਦੇਖੋ,
ਡਰ ਗਿਆ, ਡਰ ਗਿਆ, ਡਰ ਗਿਆ।
ਡਰਾਮੇਬਾਜ਼ ਆ ਇਹ ਵੀ। ਦੰਦ ਕੱਢੀ ਜਾਂਦਾ ਨਾ, ਆਹ ਦੰਦ ਇਹਦੇ ਖਰਗੋਸ਼ ਇਹਦੇ।
ਮਿੰਟ 'ਚ ਰਪੂਗਾ। ਸਾਬੂ ਦੇਖ ਕੇ ਦੇਖੀ ਕਿਵੇਂ ਕਰਦਾ। ਮੈਨੂੰ ਲੈ ਕੇ ਨਹੀਂ ਗਏ, ਇੱਕ ਆਇਆ ਸੀ।
ਬਾਏ ਬਾਏ ਕਰ ਦੇ, ਬਾਏ
ਬਾਏ।
ਬਾਏ ਬਾਏ। ਅਸੀਂ ਜਾਂਦੇ ਹਾਂ, ਅਸੀਂ ਚੱਲੇ, ਬਾਏ। ਆਪੇ ਆ ਜੀ ਤੂੰ, ਬਾਏ ਬਾਏ। ਸਾਡੇ ਨਾਲ ਨਹੀਂ ਆਉਣਾ, ਸਾਡੇ ਨਾਲ ਨਹੀਂ ਆਉਣਾ, ਤੂੰ ਕੱਲਾ ਜਾ, ਉੱਥੇ ਜਾ, ਉੱਥੇ ਜਾ ਵੜਾ ਜਾ।
ਹੋ ਗਿਆ, ਬਾਏ। ਉਹ ਗੱਡੀ ਬੈਕ ਕਰੀ ਜਾਂਦੇ ਆ।
ਬਾਏ।
ਮੈਂ ਅੱਗੋਂ ਚੱਲ ਪਿਆ। ਕਹਿੰਦਾ ਮੈਨੂੰ ਚੱਕੋ ਨਾ ਤੇ ਹੱਥ ਵੀ ਨਹੀਂ ਫੜਨ ਦਿੰਦਾ। ਛੱਡ ਦੋ, ਕਹਿੰਦਾ ਮੈਨੂੰ ਥੱਲੇ ਤਾਰ ਦੋ। ਸ਼ਰਾਰਤੀ ਬੱਚਾ, ਸ਼ਰਾਰਤੀ ਬੱਚੇ। ਅਸੀਂ ਆਪਦੇ ਦੋ ਲੈ ਕੇ ਨਹੀਂ ਆਏ, ਤੂੰ ਇੱਥੇ ਸਾਨੂੰ ਸਾਂਭਣ ਨੂੰ ਆਇਆ ਹੈ? ਘਰੇ ਨਹੀਂ ਬੈਠੇਗਾ ਤੇਰੇ ਤੋਂ। ਨਾਨੀ ਨੂੰ ਐਂ ਲੱਗਿਆ ਕਿ ਉਹ ਆਉਣਗੇ, ਉਹਨਾਂ ਨਾਲ ਖੇਡ ਲਊਗਾ, ਉਹ ਘਰੇ ਰਹਿ ਗਏ।
ਦੋ ਦਿਨ ਦੀ ਰੋਟੀ ਖਵਾਤੀ ਇਹਨੂੰ ਅੱਜ ਕਹਿ, ਦੋ ਦਿਨਾਂ ਦੀ ਰੋਟੀ ਖਵਾਤੀ।
ਪੇਟ ਪੂਜਾ ਹੋ ਗਈ ਇੱਕ ਉਹਦੀ, ਰੋਟੀ ਰੋਟੀ ਪਾਣੀ ਖਵਾਤਾ ਅਸੀਂ ਹਨਾ ਬਈ। ਇੱਕ ਜਲੇਬੀਆਂ ਵੀ ਖਾ ਲੀਆਂ। ਜੇ ਮਾਨਤ ਹੁੰਦੀ ਉਹਨੇ ਤਾਂ ਨਹੀਂ ਖਾਣੀਆਂ ਸੀਗੀਆਂ।
ਗੱਡੀਆਂ ਦਾ ਸ਼ੌਂਕ ਹੋਇਆ ਪਿਆ।
ਹੂੰ ਬਸ ਗੱਡੀਆਂ ਕੰਨੀ ਹੱਥ ਕਰੀ ਜਾਂਦਾ, ਉਹ ਗੱਡੀ, ਉਹ ਗੱਡੀ, ਉਹ ਗੱਡੀ। ਆਪਣੀ ਗੱਡੀ ਕਿੱਥੇ ਹੈ?
ਆਪਣੀ ਕਾਰ ਕਿੱਥੇ ਹੈ? ਆਪਣੀ ਕਾਰ ਉਹ ਰੋਜ਼ ਕਿੱਥੇ ਆਪਣੀ ਕਾਰ?
ਗੱਡੀ, ਗੱਡੀ, ਗੱਡੀ। ਪਾਰਕਿੰਗ ਜ਼ਿਆਦਾ ਓਵਰਲੋਡ ਹੋ ਗਈ। ਕਿਵੇਂ ਕਿਵੇਂ ਗੱਡੀਆਂ ਲਾਈਆਂ, ਬਾਅਦ ਚੋਂ ਕੱਢਣੀਆਂ ਔਖੀਆਂ ਹੋ ਜਾਣੀਆਂ।
ਲੋਕੀ ਵਾਲੇ ਆ ਗਏ ਆ, ਫੋਰਚੂਨਰ ਆਏ ਆ ਗਏ।
ਏਕੂ ਬੁਲਾਇਓ ਇਹਨੂੰ।
ਰੂਪ, ਰੂਪ, ਤੈਨੂੰ ਸੁਣਦਾ ਨਹੀਂ? ਉਹ ਗੰਜਾ,
ਉਹ ਗੰਜਾ
ਤੂੰ ਤਾਂ ਗੰਜਾ ਨਿਕਲਿਆ ਫਿਰ ਤਾਂ ਗੰਜਾ ਗੰਜਾ ਨਿਕਲਿਆ।
ਗੰਜਾ ਨਿਕਲਿਆ। ਲੈ ਲੈ ਕੱਟ ਤਾਂ ਦੇਖੋ ਮੋਏ।
ਹਾਂ ਓਏ ਸੈਬੋਂ ਕੋ ਕਟਾਇਆ ਬਾਲ? ਤੈਨੂੰ ਬੁਲਾਈ ਨੇ, ਸੁਣਦਾ ਨਹੀਂ? ਇਹ ਤਾਂ ਸੁਣਦਾ ਤੈਨੂੰ? ਹੈਲੋ ਹੈਲੋ, ਸੁਣਦਾ?
ਕੈਬ ਦੇ ਦੋ, ਹਵਾ ਲੱਗ ਜੂਗੀ।
ਆਹ ਵਾਲ ਦੇਖੋ ਕਿੱਡੇ ਲੰਬੇ ਪਏ ਆ। ਓਏ ਆ।
ਕਿਹਨੇ ਕੱਟਿਆ ਏ? ਕਰੀ ਮਸ਼ੀਨ ਲਾਈ ਲੱਗਦੀ ਹੈ ਮੈਨੂੰ।
ਲਓ ਜੀ, ਇੱਥੋਂ ਕੀ ਦੇਖਦੇ ਆ? ਕਹਿੰਦੇ ਮੇਲਾ ਚੱਲੀ ਜਾਂਦਾ ਹਜੇ ਵੀ ਮੁਕਤਸਰ ਵਾਲਾ ਮਾਘੀ ਦਾ। ਝੂਲੇ ਦਿਖੀ ਜਾਂਦੇ ਆ ਨਾ ਥੋੜੇ ਥੋੜੇ, ਪਿੱਛੇ ਹੀ ਆ ਮੇਲਾ ਹਜੇ ਵੀ, ਮਾਘੀ ਦਾ ਮੇਲਾ ਚੱਲ ਰਿਹਾ ਭਾਈ, ਝੂਟੇ ਮਾਟੇ ਚੱਲੀ ਜਾਂਦੇ ਆ।
ਵਾਪਸ ਚੱਲ ਪਏ ਆਪਾਂ ਭੋਗ ਤੋਂ। ਆ ਗੁੰਨੂ ਮੈਡਮ ਫੋਟੋਆਂ ਭੇਜੀ ਜਾਂਦੀ ਹੈ, ਕਹਿੰਦੀ ਮੈਂ ਤਿਆਰ ਹੋ ਗਈ, ਦੇਖੋ ਕਿਵੇਂ ਲੱਗਦੀ ਹੈ ਘਰੇ ਬੈਠੀ।
ਗੁੰਡੀ ਬੰਦ ਕਰਨ ਲੱਗੀ ਸੀਗੀ।
ਐਨੀ ਜਲਦੀ ਤਿਆਰ ਹੋ ਗਈ?
ਹੋਰ ਮਿੰਟ ਲਾਇਆ।
ਤੇ ਜਰਾਬਾਂ ਠੀਕ ਹੈ। ਦੁੱਧ ਆ ਗਿਆ ਸੀ?
ਹਾਂਜੀ,
ਸਾਹਿਬ ਕਿੱਥੇ ਆ?
ਸਾਹਿਬ ਅੰਦਰ ਹੀ ਹੈ।
ਲਓ ਜੀ, ਮੁੜ ਵੀ ਆਇਆ ਸੀ। ਹੋਮ ਸਵੀਟ ਹੋਮ। ਸੈਬੂ ਸਾਡਾ ਸੁੱਤਾ ਪਿਆ, ਰੈਡੀ ਸ਼ੈਡੀ ਹੋ ਕੇ ਵਿਆਹ ਤੇ ਜਾਣ ਨੂੰ। ਆਹ ਦੇਖ ਲਓ, ਲੈ ਫੋਟੋਆਂ ਭੇਜੀ ਜਾਂਦੀ ਸੀ ਮੈਨੂੰ।
ਹੋਰ ਮੰਮੀ, ਮੇਰਾ ਜੀ ਕਰਦਾ ਮੈਂ ਐਵੇਂ ਜਾਵਾਂ।
ਆਹੋ, ਐਵੇਂ ਜਾਵਾਂ, ਠੰਡ 'ਚ ਮਰਨਾ।
ਮੈਂ ਨਾ, ਮੈਨੂੰ ਨਾ ਅੰਦਰ ਗਰਮੀ ਲੱਗੀ, ਮੈਂ ਤਾਂ ਤਾਰ ਕੇ ਬੈਠੀ ਸੀ।
ਬਾਹਰ ਦਾ ਮੀਂਹ ਦਾ ਪੂਰਾ ਮੌਸਮ ਹੋਇਆ ਪਿਆ, ਮੀਂਹ ਆਊਗਾ।
ਹਾਂ, ਬਾਹਰ ਤਾਂ ਉਮੀਦ ਹੈ।
ਲਓ ਜੀ, ਵਾਪਸ ਆ ਗਏ। ਹੁਣ ਦੇਖਦੇ ਆਂ ਵੀ ਅੱਗੇ ਜਾਂਦੇ ਆ ਜਾਂ ਨਹੀਂ ਜਾਂਦੇ।
ਜਾਵਾਂਗੇ ਤਿਆਰ ਸ਼ਿਆਰ ਹੋਣਾ ਤਾਂ।
ਕਿ ਪਾਪਾ ਕਹਿੰਦੇ ਨਹੀਂ ਜਾਣਾ।
ਕਿਉਂ?
ਪਾਪਾ ਕਹਿੰਦੇ ਮੀਂਹ ਆਉਣ ਵਾਲਾ ਗਾ, ਠੰਡ ਹੋਈ ਪਈ ਆ, ਰਜਾਈ 'ਚ ਬਹਿੰਦੇ ਆ।
ਫਿਰ ਤੁਸੀਂ ਉੱਧਰ ਕਿਉਂ ਗਏ ਸੀਗੇ?
ਉਹ ਤਾਂ ਜ਼ਰੂਰੀ ਸੀਗਾ।
ਇਹ ਵੀ ਜ਼ਰੂਰੀ।
ਉੱਠ ਗਿਆ ਸੈਬੂ, ਉੱਠ ਗਿਆ। ਸੈਬੂ ਦੀ ਆਵਾਜ਼ ਆਈ ਸੀ। ਜਾਣਾ।
ਮੰਮੀ, ਇੱਕੋ ਆਇਆ ਸੀਗਾ। ਗਾਇਜ਼, ਆਪਾਂ ਸਾਰੇ ਰੈਡੀ ਹੋਈ ਜਾਂਦੇ ਆ। ਗਾਇਜ਼, ਮਮਾ ਰੈਡੀ ਹੋ ਰਿਹਾ, ਮੈਂ ਬਸ ਰੈਡੀ ਹਾਂ। I am full ready. ਦੇਖੋ, ਹਨਾ, ਆਪਾਂ ਫੁੱਲ ਰੈਡੀ ਹੋ ਗਏ ਆ। ਪਾਪਾ ਵੀ ਇੱਧਰ ਰੈਡੀ ਹੋ ਰਹੇ ਨੇ, ਦੇਖੋ।
ਮੇਰੀ ਤੇ ਗੁੰਨੂ ਦੀ ਮੈਚਿੰਗ ਹੋ ਗਈ।
ਮੇਰੇ ਤੇ ਮਮਾ ਦੀ ਮੈਚਿੰਗ ਮੈਚਿੰਗ, ਵੈਲਵਟ ਵੈਲਵਟ। ਇਹ ਮੈਂ ਇਹ ਕਿਹੜਾ ਰੰਗ ਮਮਾ, ਕਿਹੜਾ ਕਲਰ ਹੈ ਇਹ?
ਵਾਈਨ।
ਮੇਰਾ ਵੀ ਵਾਈਨ ਹੈ। ਦੇਖੋ, ਮੈਚਿੰਗ ਮੈਚਿੰਗ ਹੋ ਰਹੀ ਹੈ ਮੇਰੀ ਤੇ ਮੰਮਾ ਦੀ। ਸਾਹਿਬ ਤੇ ਪਾਪਾ ਦੀ ਕੋਈ ਮੈਚਿੰਗ ਨਹੀਂ ਹੈਗੀ।
ਸਾਹਿਬ ਵੀ ਰੈਡੀ ਹੋ ਗਿਆ। ਦੇਖੋ ਪਾਪਾ ਦੀ ਟੋਰ। ਪਾਪਾ ਨੇ ਚੇਂਜ ਕਰ ਲਏ ਕੱਪੜੇ। ਆਪਾਂ ਵੀ ਰੈਡੀ ਹੋ ਗਏ ਹਾਂ, ਆਪਾਂ ਵੀ ਰੈਡੀ।
ਅੱਜ ਪਾਪਾ ਦੇਖਣਗੇ ਨਵੇਂ ਕੱਪੜਿਆਂ 'ਚ ਵਿਆਹ, ਅਸੀਂ ਦੇਖਾਂਗੇ ਪੁਰਾਣਿਆਂ 'ਚ।
ਪਾਪਾ ਦੇਖਣਗੇ ਨਵੇਂ ਕੱਪੜਿਆਂ 'ਚ ਵਿਆਹ- ਵਿਆਹ, ਅਸੀਂ ਤਿੰਨੋਂ ਦੇਖਾਂਗੇ ਪੁਰਾਣੇ ਕੱਪੜਿਆਂ 'ਚ ਵਿਆਹ। ਹਾਂਜੀ, ਆ ਗਿਆ।
ਲੋ ਜੀ, ਚੱਲ ਪਏ ਆਪਾਂ। ਤਿੰਨ ਵੱਜ ਕੇ ਦਸ ਮਿੰਟ ਹੋ ਗਏ, ਹੁਣ ਚੱਲੇ ਆ ਵਿਆਹ ਤੇ। ਵਿਆਹ ਅੱਧਾ ਖਤਮ ਹੋ ਗਿਆ ਹੁਣ, ਬਾਕੀ ਜਾ ਕੇ ਪਤਾ ਲੱਗੂਗਾ।
ਹਾਂ,
ਕਈ ਕਾਹਲੇ ਹੁੰਦੇ ਆ, ਕਈ ਸਲੋ ਹੁੰਦੇ ਆ,
ਕਿਹਦਾ ਵਿਆਹ?
ਉਹ ਤੁਹਾਨੂੰ ਪਤਾ ਹੋਊਗਾ। ਹੌਲੀ ਕਰੋ ਯਾ।
ਇਧਰੋਂ ਚੜ ਦੋ, ਚੜ ਦੋ।
ਕਿਹਦਾ ਵਿਆਹ ਹੈਗਾ ਜਨਾਬ ਜੀ?
ਪੁੱਛੋ ਪਹੁੰਚ ਗਏ? ਪੁੱਛੋ
ਸਾਡਾ ਮੁੰਡਾ ਹੈਗਾ, ਸਾਡੀ ਕੁੜੀ ਦਾ ਹੀ ਹੈ ਬਸ। ਗਾਂ ਦੀ ਥੋੜਾ ਗਾਂ ਦੀ ਰਿਸ਼ਤੇਦਾਰੀ ਚ ਮਿਲਾਉਂਦੇ ਆ ਜਾ ਕੇ ਤੁਹਾਨੂੰ।
ਪੁੱਛੋ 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 ਪਹੁੰਚ ਗਏ?
ਜਨਾਬ ਜੀ ਦੇ ਦੋਸਤ ਆ, ਉਹਦੀ ਭੈਣ ਦਾ ਵਿਆਹ ਹੈਗਾ।
ਮੰਮੀ, ਉੱਚਾ ਪਹੁੰਚ ਗਏ?
ਕਿੱਥੇ ਪਹੁੰਚ ਗਏ?
ਉੱਚਾ ਪਹੁੰਚ ਗਏ?
ਹਜੇ ਤਾਂ ਆਪਾਂ ਬਠਿੰਡੇ ਵਾਲੇ ਪੁੱਲ ਤੇ ਫਿਰਦੇ ਆ। ਆਓ ਉੱਥੋਂ ਮੁੜਦੇ ਹੁੰਦੇ ਆ ਘਰ ਕੋਲੇ। ਗੁੰਨੂ ਸੌ ਗਈ?
ਨਹੀਂ ਨਹੀਂ
ਕੀ ਕਰੀ ਜਾਨੀ? ਬਾਲ ਨਾ ਖਿਲਾਰ ਲਈ ਹੁਣ।
ਨਾ ਨਾ, ਵੈਸੇ ਹੀ ਲੱਗੀ। ਨਾ, ਉਹ ਉਹਦੇ ਕਿੰਨਾ ਛੋਟਾ ਪੱਪੀ, ਉਹ ਦੇਖ, ਆ ਦੇਖ ਕੋਈ। ਹਾਂ,
ਲਓ ਜੀ, ਪੈਲੇਸ ਚ ਪਹੁੰਚ ਗਏ ਆਪਾਂ ਇਸ ਵੇਲੇ।
ਲਓ ਜੀ, ਇੱਧਰ ਡੀਜੇ ਪਾਰਟੀ ਵੀ ਚੱਲ ਰਹੀ ਸੀ ਤੇ ਨਾਲ ਨਾਲ ਮੁੰਡਾ ਕੁੜੀ ਬੈਠ ਗਏ ਸੀ ਸਟੇਜ ਤੇ। ਹੁਣ ਪੈਣ ਲੱਗੀਆਂ ਸਲਾਮੀਆਂ। ਸਾਢੇ ਤਿੰਨ ਵਜੇ ਬੈਠੇ ਆ ਵਾਕੇ ਵਿਚਾਰੇ। ਅੱਜ ਕੱਲ ਦੇ ਵਿਆਹ ਤਾਂ ਲੇਟ ਹੀ ਹੁੰਦੇ ਆ। ਇੱਧਰ ਬੱਚੇ ਪੀ ਰਹੇ ਸੀ ਕੌਫੀ, ਕੌਫੀ ਦਾ ਲਿਆ ਮਜ਼ਾ। ਰੋਟੀ ਖਾਣੀ ਸ਼ੁਰੂ ਕਰਤੀ ਜੀ ਆਉਣ ਸਾਰੇ। ਆਹ ਦੇਖੋ, ਗਰਮ ਗਰਮ ਗੁਲਾਬ ਜਾਮਣ ਖਾਣ ਲੱਗੀ ਹੈ ਗੁੰਨੂ ਨੇ। ਵਿਆਹ ਤੇ ਕੀ ਖਾਧਾ ਅੱਜ? ਰੋਟੀ ਤੇ ਫਿਰ ਖਾਧੇ ਗਰਮ ਗਰਮ ਗੁਲਾਬ ਜਾਮਣ। ਮੂੰਹ ਮੱਚ ਗਿਆ।
ਆਪਾਂ ਕਿੱਥੇ ਘੁੰਮਣ ਚੱਲੀਏ ਹੁਣ? ਆਪਾਂ ਤਿਆਰ ਸ਼ਿਆਰ ਹੋ ਕੇ ਆਏ ਤਾਂ ਹੈਗੇ ਆ। ਹੈ ਫਿਰ ਚੱਲਦੇ
ਉੱਥੇ ਕੀ ਆ?
ਘੁੰਮਣ ਜਾਵਾਂ।
ਵਿਆਹ ਤੇ ਆਈਆਂ ਕਿ ਘੁੰਮਣ ਆਈਆਂ? ਕੀ ਲੱਗਿਆ ਓਏ? ਇਹਨੇ ਗਜਰੇਲੇ ਤੇ ਜ਼ੋਰ ਦਿੱਤਾ, ਉਹਨੇ ਗੁਲਾਬ ਜਾਮਨਾਂ ਤੇ। ਇੱਧਰ ਵੀ ਗਜਰੇਲਾ ਚੱਲ ਰਿਹਾ, ਗਜਰੇਲਾ।
ਜਾਓ, ਉੱਥੇ ਬਹਿੰਦੇ ਆ ਕੁਰਸੀ ਤੇ ਆਰਾਮ ਨਾਲ।
ਐਵੇਂ ਹੀ ਹੈਗਾ ਨਾ।
ਲਓ ਜੀ, ਆਪਾਂ ਵਿਆਹ ਅਟੈਂਡ ਕਰਕੇ ਵੀ ਵਾਪਸ ਚੱਲ ਪਏ। ਇੱਕ ਘੰਟਾ ਲਾਇਆ ਵਿਆਹ ਤੇ, ਡੇਢ ਕੁ ਘੰਟਾ ਲੱਗ ਗਿਆ ਨਾ, ਡੇਢ ਘੰਟਾ ਲੱਗ ਗਿਆ। ਗੁੰਨੂ ਨੂੰ ਆ ਗਈ ਗਰਮੀ।
ਟਾਈਮ ਹੋ ਗਿਆ ਨਾ ਓਵਰ।
ਹਮ ਲੇਟ ਹੋ ਗਏ ਨਾ, ਤਾਂ ਕਰਕੇ ਫਿਰ ਪਰ ਚਲੋ ਆਪਾਂ ਹਾਜ਼ਰੀ ਲਵਾਤੀ, ਆਪਾਂ ਦੋਨੋਂ ਚੀਜ਼ਾਂ ਅਟੈਂਡ ਕਰ ਲਈਆਂ।
ਨਹੀਂ ਨਾ ਆਪਾਂ।
ਜਿਵੇਂ ਕਿ ਆਪਣੀ ਸਵੇਰ ਗੱਲ ਹੋਈ ਸੀ, ਸੁੱਖ ਤੇ ਦੁੱਖ ਜ਼ਿੰਦਗੀ ਦੇ ਨਾਲ ਨਾਲ ਚੱਲਦੇ ਆ।
ਬਾਹਲੇ ਫੋਨ ਆਏ ਸੀ ਆਉਣਾ ਆਉਣਾ।
ਜਾਂਦੇ ਫੋਨ ਵਾਲੇ ਆਏ ਸੀ, ਨਹੀਂ ਤਾਂ ਫਿਰ ਆਪਾਂ ਕੈਨਸਲ ਵੀ ਕਰ ਦਿੰਦੇ, ਤਾਂ ਕਰਕੇ ਆਪਾਂ ਨੂੰ ਆਉਣਾ ਪਿਆ। ਤੇ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸੀ, ਟਾਈਮ ਨਾਲ ਫ੍ਰੀ ਹੋ ਗਏ। ਚਲ ਸਵੇਰ ਦੇ ਬੈਠੇ ਸੀ, ਇਹ ਪੜ੍ਹ ਲੈਣਗੇ ਹੁਣ ਜਾ ਕੇ। ਪੇਪਰ ਵੀ ਆ ਗਏ ਭਾਈ, ਡੇਟ ਸ਼ੀਟ ਆ ਗਈ ਗੁੰਨੂ ਦੀ, ਬਾਰਾਂ ਫੈਬ ਤੋਂ ਪੇਪਰ ਸ਼ੁਰੂ।
ਹੋਰ
ਇੱਕ ਮਹੀਨਾ ਪੇਪਰਾਂ 'ਚ ਹੀ ਮਿਲਾਂਗੇ ਤੁਹਾਨੂੰ ਅਸੀਂ। ਪੇਪਰ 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 ਕਮਲੇ ਕਰ ਦੇਣਗੇ ਗੁੰਨੂ ਦੇ ਪੇਪਰ।
ਪੜਦੇ ਪੜਦੇ ਪੜਦੇ।
ਹਾਂ,
ਸਾਬੂ ਦੇ ਪੇਪਰ ਸਿਆਣੇ ਕਰ ਦੇਣਗੇ।
ਸਾਬੂ ਦੇ ਪੇਪਰ ਤਾਂ ਸਾਬੂ ਤਾਂ ਕਹਿ ਦਿੰਦਾ ਮੈਨੂੰ ਤਾਂ ਆਉਂਦਾ ਹੀ ਆ, ਮੈਨੂੰ ਤਾਂ ਆਉਂਦਾ ਹੀ ਆ। ਸਾਬੂ ਲੈ ਕੇ ਆ ਗਿਆ ਬੈਲੂਨ, ਹੁਣ ਕੁਛ ਪਤਾ ਨਹੀਂਗਾ। ਉੱਥੇ ਜਾਣ ਸਾਰ ਦੇਖ ਲਿਆ ਇਹਨੂੰ, ਐ ਮੈਂ ਕਿਹਾ ਜਾਣ ਲੱਗੇ ਦਵਾਵਾਂਗੇ ਇਹਨੂੰ। ਉਦੋਂ ਕਾਲ ਸੀ, ਕਹਿੰਦਾ ਚੱਲੀਏ ਚੱਲੀਏ ਬੈਲੂਨ ਲੈ ਕੇ ਜਾਣਾ।
ਹਾਂ, ਤਾਂ ਤਾਂ ਹੁਣ ਆਪਾਂ ਚੱਲ ਪਏ ਹਾਂ ਘਰ ਨੂੰ। ਪਾਪਾ ਕਿਤੇ ਘੁਮਾ ਦੋ ਨਾ।
ਆ ਕਹਿੰਦੀ ਕਿਤੇ ਘੁਮਾ ਦੋ ਨਾ।
ਸਾਰੇ ਕਿਤੇ ਇੱਥੇ ਆਸੇ ਪਾਸੇ ਘੁੰਮੇ ਹੋਏ ਆਪਾਂ। ਸ਼ੀਸ਼ਾ ਸਾਫ ਹੈ।
ਨੀਚੇ ਉਤਰ ਗਏ। ਮੇਰਾ ਸ਼ੀਸ਼ਾ ਸਾਫ਼ ਕਰ ਗਈ ਸੀ ਉਹ ਆਂਟੀ, ਜਿਹੜੇ ਰੈੱਡ ਲਾਈਟਾਂ ਤੇ ਖੜੇ ਹੁੰਦੇ ਨਾ, ਮੇਰੇ ਵਾਲੇ ਪਾਸੇ ਸਾਫ਼ ਕਰਕੇ ਗਈ ਆ ਉਹ ਨੂੰ ਅੱਜ, ਤਾਂ ਪਾਪਾ ਵਾਲੇ ਪਾਸੇ ਨਹੀਂ ਕੀਤਾ ਉਹਨੇ।
ਹੈ ਕਿਉਂ?
ਇਧਰਲੇ ਪਾਸੇ ਖੜੀ ਸੀ, ਫਿਰ ਉਹ ਉਦੋਂ ਨੂੰ ਬਸ ਗ੍ਰੀਨ ਲਾਈਟ ਹੋ ਗਈ।
ਅੱਛਾ, ਗਾਇਸ, ਸਾਫ ਸਾਫ ਪਿਆ।
ਯੈਸ,
ਕਿਹੜਾ ਪਾਸਾ ਸਾਫ ਸਾਫ?
ਯਾਰ
ਮੰਮਾ ਵਾਲਾ ਪਾਸਾ।
ਨਿਸ਼ਾਨ ਜਿਹੇ ਤਾਂ ਹੈਗੇ।
ਅੱਗੇ ਵਾਲਾ ਕਿ ਅੱਗੇ ਵਾਲਾ? ਕੌਣ ਤੱਕ?
ਪੂਰਾ ਤਿੱਖਾ ਸੂਰਜ ਨਿਕਲਿਆ ਹੋਇਆ, ਚੁੱਭਮਾ ਜਿਹਾ ਗਰਮੀਆਂ ਵਾਲਾ। ਸਵੇਰ ਦੇ ਬੱਦਲ ਸੀਗੇ, ਹੁਣ ਇੱਕਦਮ ਸੂਰਜ ਦੇਵਤਾ ਜੀ ਆ ਗਏ ਆ।
ਬੱਦਲ ਤਾਂ ਹੁਣ ਵੀ ਆ ਜਾਂਦੇ ਆ।
ਵਿੱਚ ਦੇ ਬੱਦਲ ਆ ਜਾਂਦੇ ਆ, ਵਿੱਚ ਦੇ ਤਿੱਖਾ ਤਿੱਖਾ ਸੂਰਜ ਨਿਕਲਦਾ ਗਾ।
ਜਮਾ ਹਨੇਰਾ ਹੋ ਜਾਂਦਾ।
ਹੋਰ
ਪਤਾ ਨਹੀਂ, ਸਮਝ ਨਹੀਂ ਆ ਰਹੀ ਕਿੱਦਾਂ ਦਾ ਮੌਸਮ ਜਿਹਾ ਹੋਇਆ ਪਿਆ।
ਆ
ਉਹ ਫੌਜੀਆਂ ਦਾ ਪੁੱਲ, ਉੱਪਰ ਦੀ ਗੱਡੀਆਂ ਜਾ ਰਹੀਆਂ,
ਉਹ ਫੌਜੀਆਂ ਦਾ ਮੰਮਾ
ਰਸਤਾ ਫੌਜੀਆਂ ਦੇ ਜਾਣ ਆਉਣ ਦਾ, ਉੱਥੋਂ ਦੀ ਜਾਂਦੇ ਆਉਂਦੇ ਆ ਉਹ,
ਉੱਥੇ।
ਕੱਲਾ ਫੌਜੀਆਂ ਦਾ।
ਆਪਾਂ ਨਹੀਂ ਜਾ ਸਕਦੇ ਉੱਥੇ,
ਨਹੀਂ, ਜੇ ਆਪਾਂ ਚਲੇ ਗਏ।
ਚੱਕ ਕੇ ਥੱਲੇ ਸਿੱਟ ਦੇਣਗੇ ਪੁਲ ਤੋਂ।
ਨਹੀਂ ਮੰਮੀ, ਉਹ ਜਾਂਦੇ ਆ ਇੱਥੋਂ ਸਾਈ ਮੋਟਰਸਾਈਕਲ ਵਾਲੇ।
ਹਾਂਜੀ, ਉਹ ਫੌਜੀ ਲੋਕ ਹੀ ਜਾਂਦੇ ਆ ਪੁੱਤ, ਤੇ ਜਿਹੜੇ ਉੱਥੇ ਕੈਂਟ 'ਚ ਜੌਬ ਕਰਦੇ ਉਹ।
ਉਹ ਸਾਹਮਣੇ ਬੈਠੇ ਹੁੰਦੇ।
ਉਧਰ ਦੇਖੋ ਸਾਰਾ ਫੌਜੀਆਂ ਦਾ ਏਰੀਆ, ਉਹ ਬੈਠੇ ਕੋਈ ਕੰਮ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦੇ। ਉਧਰ ਆਪਾਂ ਜਾ ਹੀ ਨਹੀਂ ਸਕਦੇ। ਇੱਧਰ ਵੀ ਸਾਰੀ ਬਾਉਂਡਰੀ ਕੀਤੀ ਹੋਈ ਆ,
ਥੋੜੇ ਜਾਂਦੇ ਬਾਹਰ
ਛਾਉਣੀ ਦੇ ਨਾਲ ਹੀ ਰਹਿੰਦੇ ਆਪਾਂ। ਕਬੂਤਰ ਦੇਖੋ,
ਸਾਰੇ ਪਾਸੇ boundary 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 boundary.
Zoom ਕਰ ਲਓ।
Bird ਕਿੱਧਰ ਉੱਡ ਗਏ?
ਮੰਮਾ ਦਿਖੇ ਹੀ ਨਹੀਂ।
ਆ ਜਾਂਦੇ।
ਮੰਮਾ, ਇੱਕ ਮਿੰਟ।
ਡਾਰ ਇਕੱਠੀ ਕਬੂਤਰਾਂ ਦੀ ਉੱਡ ਗਈ।
ਹਾਂ, ਠੀਕ ਆ। ਹਾਂ, ਫੌਜੀਆਂ ਮੈਂ ਉਹ ਉਹਦੇ ਵਲੌਗ ਨਹੀਂ ਚਲਾਉਂਦੇ।
ਹਾਂਜੀ ਬੇਟਾ ਦੱਸ। ਲਓ ਜੀ ਲਓ ਜੀ, ਕੀ ਕਹਿੰਦੇ ਸੀਗੇ? ਗੁੱਸੇ ਹੋ ਗਿਆ ਮੇਰਾ ਮੁੰਡਾ, ਕਹਿੰਦਾ ਜਦੋਂ ਮੈਂ ਬੋਲਦਾ ਤਾਂ ਵਲੌਗ ਨਹੀਂ ਚਲਾਉਂਦੇ। ਮੈਨੂੰ ਕਹਿੰਦਾ ਮੰਮਾ, ਮੈਂ ਕਿਹਾ ਹਾਂ ਦੱਸ। ਮੈਨੂੰ ਐਂ ਲੱਗਿਆ ਕਿ ਉਹੀ ਗੱਲ ਕਰਨੀ ਹੈ। ਬੋਲ ਹੁਣ, ਚੱਲੀ ਜਾਂਦਾ।
ਆਨ ਹੀ ਸੀ ਕੈਮਰਾ।
ਕੈਮਰਾ ਤਾਂ ਔਨ ਹੀ ਸੀਗਾ, ਮੈਂ ਤਾਂ ਥੱਲੇ ਵੈਸੇ ਹੀ ਫੋਨ ਕਰਤਾ ਸੀ। ਉੱਚੀ ਬੋਲ, ਅੱਗੇ ਉਹ ਨੇੜੇ।
ਫੌਜੀਆਂ ਦੇ ਘਰੇ ਕਿਉਂ ਨਹੀਂ ਜਾ ਸਕਦੇ?
ਫੌਜੀਆਂ ਦੇ ਘਰੇ ਜਾ ਸਕਦੇ ਆਪਾਂ, ਪਰਮਿਸ਼ਨ ਨਹੀਂ।
ਪਰਮਿਸ਼ਨ ਨਹੀਂ ਆਪਾਂ।
ਜੇ ਕੋਈ ਆਪਣੇ ਨੋਨ ਚ ਆਪਾਂ ਨੂੰ ਜਾਣਦਾ, ਫਿਰ ਆਪਾਂ ਉਹਨਾਂ ਦੇ ਘਰੇ ਜਾ ਸਕਦੇ
ਜੇ ਆਪਾਂ ਪਾਪਾ ਹੁੰਦੇ ਫਿਰ ਆਪਾਂ ਜਾ ਸਕਦੇ ਸੀ ਪੁਲ ਦੇ ਉੱਪਰ।
ਹਾਂ। ਫਿਰ ਆਪਾਂ ਜਾ ਸਕਦੇ ਸੀ, ਫਿਰ ਆਪਣਾ ਕਾਰਡ ਬਣਿਆ ਹੋਣਾ ਸੀਗਾ, ਫਿਰ ਆਪਾਂ ਉਹ ਦਿਖਾ ਕੇ ਲੰਘ ਜਾ ਕਰਦੇ।
ਆ ਹਾਂ,
ਹੁਣ ਤੂੰ ਗੱਲ ਕਰਦਾ ਤਾਂ ਹੈ ਨਹੀਂ, ਹੋ ਗਈ ਤੇਰੀ ਗੱਲ, ਮੂੰਹ 'ਚ ਨਹੀਂ ਪਾਉਣਾ। Okay okay, bye bye.
ਇੱਕ ਮਿੰਟ ਦੇ, ਇੱਕ ਮਿੰਟ ਦੇ।
ਲਓ ਜੀ, ਸੁੱਖ ਤੇ ਦੁੱਖ ਦੇ ਫੰਕਸ਼ਨ ਅਟੈਂਡ ਕਰਕੇ ਸਟੱਡੀ ਟਾਈਮ ਹੋ ਗਿਆ ਸਾਡਾ। ਗੁੰਨੂ ਮੈਡਮ ਪੜ੍ਹ ਰਹੀ ਹੈ ਤੇ ਮੁੰਨਾ ਆਇਆ ਸਾਡਾ ਖੇਡਣ। ਸੈਬੂ ਲੈ ਕੇ ਆਇਆ ਵਿਆਹ ਤੋਂ ਬੈਲੂਨ। ਮੁੰਨਾ ਕਹਿੰਦਾ ਮੈਂ ਵੀ ਖੇਡਣਾ ਬੈਲੂਨ ਨਾਲ। ਮੁੰਨੇ, ਓ ਮੁੰਨੇ, ਕਾਹਨਾਂ ਖੇਡਣਾ ਬੈਲੂਨ ਨਾਲ? ਟਿੱਡੀ ਜੀ। ਗੁੰਨੂ ਦਾ ਜੀ ਨਹੀਂ ਕਰਦਾ ਪੜਨ ਨੂੰ ਹੁਣ ਮੁੰਨੇ ਨੂੰ ਦੇਖ ਕੇ। ਓ ਮਾਰਿਆ ਮੁੰਨੇ ਨੇ, ਵੈਰੀ ਗੁੱਡ। ਦਈ ਸੈਬੂ, ਸੈਬੂ ਮੁੰਨਾ ਨੂੰ ਦਈ। ਚਲੋ ਮੁੰਨਾ, ਵੈਰੀ ਗੁੱਡ, ਮੇਰੇ ਕੋਲੇ ਆ ਗਿਆ। ਸੈਬੂ ਉਹਦੀ ਟਰਨ ਮੁੰਨਾ ਦੀ ਪੂਰੀ ਖੁਸ਼ ਹੋ ਰਹੀ ਆ। ਲੈਣਾ ਖੁਸ਼ ਰਹਿੰਦਾ ਤੇ।
ਮੰਮੀ, ਬਾਹਰ ਕੀ ਹੋ ਗਿਆ? ਸਾਹਿਬ ਕਰ ਰਿਹਾ ਹੈਗਾ ਡਰਾਇੰਗ।
ਸਪਾਈਡਰਮੈਨ ਕਿੱਥੇ ਬਣਾਇਆ ਸਭੂ? ਸਪਾਈਡਰਮੈਨ ਦਿਖਾਇਆ।
ਸਪਾਈਡਰਮੈਨ ਕਿੱਧਰ ਹੈ?
ਇਹ ਟੇਢਾ ਹੋ ਗਿਆ ਸਭੂ ਤੇਰਾ ਮੂੰਹ ਥੋੜਾ ਜਿਹਾ।
ਹਮ ਟੇਢਾ ਹੋ ਗਿਆ।
ਬੈਟਮੈਨ ਸੋਹਣਾ ਬਣਾਇਆ।
ਬੈਟਮੈਨ ਗਾਇਸ, ਉਹ ਬੈਟਮੈਨ ਆ ਸੀਗਾ
ਪਹਿਲਾ ਬੂਟਾ ਉਹ ਹੈ ਨਿੱਕਾ ਜਿਹਾ ਸਭੂ ਜਿੱਡਾ।
ਸੀਗਾ ਛੋਟਾ ਜਿਹਾ, ਛੋਟਾ ਜਿਹਾ ਸਪਾਈਡਰਮੈਨ। ਗਾਇਸ, ਬਾਹਰ ਬਹੁਤ ਹੀ ਤੇਜ਼ ਮੀਂਹ ਪੈ ਰਿਹਾ ਹੈਗਾ। ਦੇਖੋ ਗਾਇਸ, ਕਿਵੇਂ ਕਣੀਆਂ ਡਿੱਗੀ ਜਾ ਰਹੀਆਂ ਹਨਾ। ਦੇਖੋ ਗਾਇਸ, ਗਿੱਲਾ ਗਿੱਲਾ ਹੋ ਗਿਆ ਸਾਰਾ। ਬਠਿੰਡੇ ਚ ਪੈ ਗਿਆ ਮੀਂਹ। <laughs> ਮੈਂ ਬਹੁਤ ਉੱਚੀ ਬੋਲੀ ਹਾਂ, ਸਾਰਿਆਂ ਨੂੰ ਸੁਣ ਗਿਆ ਹੋਣਾ ਹਨਾ। ਮੀਂਹ ਪੈ ਗਿਆ, ਕੀ ਪਤਾ ਗੜੇ ਪੈ ਜਾਣ ਰਾਤ ਨੂੰ। ਪਾਪਾ, ਰਾਤ ਨੂੰ ਗੜੇ ਵੀ ਪੈ ਸਕਦੇ ਨੇ, ਸਨੋਫਾਲ ਸਨੋਫਾਲ ਹੋ ਸਕਦੀ ਹੈ ਹਨਾ।
ਹੂੰ
ਮੰਮਾ, ਮੰਮਾ, ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ। ਮੰਮਾ, ਮੈਨੂੰ ਤਾਂ ਲੱਗ ਰਿਹਾ ਸਨੋਫਾਲ ਹੋ ਗਈ, ਗੜੇ ਡਿੱਗਣਗੇ, ਹਨਾ ਪਾਪਾ? ਆ ਦੇਖੋ, ਸਾਹਿਬ ਬਣਾ ਰਿਹਾ ਆਇਰਨ ਮੈਨ ਤੇ ਬੈਟਮੈਨ।
ਬਣਾਤਾ ਆਇਰਨ ਮੈਨ, ਬਣਾਤਾ ਆਇਰਨ ਮੈਨ।
ਆਇਰਨ ਮੈਨ ਵੀ ਬਣਾਤਾ, ਬੈਟਮੈਨ ਵੀ ਬਣਾਤਾ।
ਲਓ ਜੀ, ਸਾਢੇ ਸੱਤ ਹੋ ਗਏ। ਕਹਿੰਦੇ ਮੀਂਹ ਵੀ ਸਹੀ ਟਾਈਮ ਹੀ ਪੈਂਦਾ ਹੁੰਦਾ ਹਨਾ। ਮੀਂਹ ਨੂੰ ਪਤਾ ਸੀਗਾ ਅੱਜ ਅਸੀਂ
ਅੱਜ ਅਸੀਂ ਕੀ ਅੱਜ ਅਸੀਂ ਕੀ ਖਾਣਾ?
ਤੈਨੂੰ
ਮੈਨੂੰ ਤਾਂ ਖਾਣਾ ਨਹੀਂ, ਜੇ ਮੈਂ ਖਾ ਲਿਆ ਫਿਰ ਕੀ ਕਰੇਗਾ? ਲਿਬੜ ਜੂ ਫਿਰ ਮੈਂ।
ਮੈਂ ਵੀ ਮੋਟਾ ਮੋਟਾ ਹੋ ਜੂ ਤੇਰੇ ਵਾਂਗੂ, ਗੋਲੂ ਮੋਲੂ।
ਨਹੀਂ। ਅੱਜ ਅਸੀਂ ਖਾਣਾ ਮਾਂ ਦੇ ਹੱਥਾਂ ਦਾ।
ਅੱਜ ਕੁੜੀ ਖੁਸ਼ ਹੈ, ਆਦੀ ਮਾਂ ਨੂੰ ਮਿਲ ਕੇ ਆਈ ਅੱਜ।
ਤੁਸੀਂ ਨਹੀਂ ਮਿਲ ਕੇ?
ਟਾਈਮ ਹੀ ਹੈ ਨਹੀਂ ਸੀ, ਥੋੜਾ ਮਿਲਿਆ। ਮੈਂ ਤਾਂ ਜਾ ਉੱਤਰ ਕੇ ਗੱਡੀ ਚੋਂ ਮਿਲ ਗਿਆ, ਮਾਤਾ ਭੱਜ ਗਈ।
ਮੰਮੀ ਕਹਿੰਦੇ ਜਾੜ ਉਹ।
ਕੌਣ ਜਾ ਵੜੋ? ਤੁਹਾਨੂੰ ਮੈਂ ਇੰਨਾ ਤਾਂ ਪਤਾ ਮੈਂ ਉੱਤਰ ਕੇ ਆਉਂਗਾ।
ਮੰਮੀ ਕਹਿੰਦੇ ਨਹੀਂ, ਮੈਂ ਮੰਮੀ ਨੇ ਕਿਹਾ ਸੀ ਭੇਜਿਆ, ਮੈਂ ਤਾਂ ਡੈਡੀ ਨੂੰ ਬਿਠਾਈ ਜਾਂਦੀ ਸੀ।
ਹੂੰ।
ਮੰਮੀ ਨੂੰ ਆਈ ਸੀਗਾ ਕਿ ਅੱਗੇ ਮੈਨੂੰ ਕਹਿੰਦੇ ਉਤਰਨਾ ਨਹੀਂ, ਬਸ ਕਹਿੰਦੀ ਚਲੋ ਜਾਓ ਤੁਸੀਂ ਬਹਿ ਜਾਓ, ਤੇ ਮੰਮੀ ਚਲੀ ਗਈ।
ਐਸਾ ਕਦੇ ਹੁਆ ਹੈ?
ਪਰ ਮੈਨੂੰ ਤਾਂ ਪਤਾ ਸੀ, ਹੁਣ ਮੈਂ ਤਾਂ ਇੱਧਰ ਡੈਡੀ ਨੂੰ ਬਿਠਾਉਂਦਾ ਸੀ।
ਹੂੰ। ਸਾਗ ਭੇਜਿਆ ਮਾਤਾ ਨੇ, ਸਾਗ ਪਨੀਰ ਨਹੀਂ ਭੇਜਿਆ ਮਾਤਾ ਨੇ ਮੇਰੇ ਹੱਥ।
ਸਾਗ ਨਹੀਂ ਖਾਣਾ ਮਾਂ ਦਾ?
ਆਪਦਾ ਸਾਗ ਬਣਾ ਲਿਆ। ਇਹ ਤਾਂ ਖਾਵਾਂਗੇ।
ਕੱਲ ਮਾਤਾ ਨੂੰ ਫੋਨ ਕੀਤਾ ਮੈਂ ਦੁਪਹਿਰੇ ਤੇ ਮੈਂ ਕਿਹਾ ਮਾਤਾ ਸਾਗ ਖਾਣ ਨੂੰ ਜੀ ਕਰੀ ਜਾਂਦਾ, ਸਾਗ ਬਣਾ ਦੇ। ਫਿਰ ਮਾਤਾ ਨੇ ਵਿਚਾਰੀ ਨੇ ਅੱਧੇ ਦਿਨ ਚ ਕੱਲ ਸ਼ਾਮ ਸ਼ਾਮ ਨੂੰ ਸਾਗ ਬਣਾ ਕੇ ਲੈ ਕੇ ਆਈ ਅੱਜ। ਜਿਉਂਦੀ ਵਸਦੀ ਰਵੇ ਮੇਰੀ ਮਾਂ, ਸਾਗ ਖਵਾਉਂਦੀ ਰਵੇ, ਲੰਬੀਆਂ ਲੰਬੀਆਂ ਉਮਰਾਂ ਹੋਣ,
ਕੱਲਾ ਸਾਗ।
ਸਾਰਾ ਕੁਛ ਹੀ। ਪਰ ਸਾਗ ਖਾਣ ਦਾ ਬੜੇ ਦਿਨਾਂ ਵਿੱਚ ਮਨ ਸੀ, ਕਹੀ ਜਾਂਦੀ ਸੀ ਨਾ ਮੈਂ ਤੁਹਾਨੂੰ ਮੁਕਤਸਰ ਚੱਲ ਕੇ ਆਈਏ, ਸਾਗ ਖਾ ਕੇ ਆਵਾਂਗੇ, ਸਾਗ ਖਾ ਕੇ ਆਵਾਂਗੇ। ਅੱਜ ਘਰੇ ਮਿਲ ਗਿਆ। ਬਾਕੀ ਤੁਹਾਨੂੰ ਖਾ ਕੇ ਦੱਸਾਂਗੀ ਕਿ ਮੇਰੀ ਮਾਂ ਦੇ ਹੱਥ ਦਾ ਸਾਗ ਕਿਹੋ ਜਿਹਾ ਹੁੰਦਾ। ਲਓ ਜੀ, ਮੱਕੀ ਦੀਆਂ ਰੋਟੀਆਂ ਵੀ ਖਾ ਲਓ, ਸਾਗ ਵੀ ਆਪਣਾ ਰੈਡੀ ਹੋ ਗਿਆ।
ਨਹੀਂ,
ਦੇਖੋ ਘੈਂਟ ਆ ਨਾ, ਧੂਏ ਕੱਢੀ ਜਾਂਦਾ।
ਕੀ ਹੋ ਗਿਆ? ਮੰਮੀ, ਮੰਮੀ, ਦਾਦੂ ਨੂੰ ਕਿਵੇਂ ਕਹੀਏ ਗੁੱਨੂ?
ਰੋਟੀ ਫੜਾ ਕੇ ਆਈ ਆ ਦਾਦੀ ਹੋਰਾਂ ਨੂੰ। ਬਸ ਤੁਸੀਂ ਵੀ ਚਟਾਈ ਵਿਛਾਓ ਤੇ ਖਾਓ। ਉਹਨਾਂ ਨੇ ਖਾਣੀਆਂ ਕਣਕ ਦੀਆਂ ਰੋਟੀਆਂ। ਤੁਸੀਂ ਵੀ ਜਨਾਬ ਜੀ ਕਣਕ ਦੀਆਂ ਖਾਣੀ? ਮੱਕੀ ਦੀ ਖਾਓਗੇ ਇੱਕ ਹੈ?
ਹੂੰ ਹੂੰ।
ਕਣਕ ਦੀਆਂ।
ਲਓ ਜੀ, ਮਾਂ ਦੇ ਹੱਥ ਦਾ ਸਾਗ ਤੇ ਨਾਲ ਮੱਕੀ ਦੀਆਂ ਰੋਟੀਆਂ ਖਾਈ ਜਾਂਦੇ ਆ ਜਨਾਬ ਜੀ ਹੋਰੀ। ਲੈ ਕੇ ਪੁੱਛ ਕੇ ਆਉਂਦੇ ਆ ਕਿਵੇਂ ਆ। ਹੈਲੋ ਬੱਚਿਓ, ਕਿਵੇਂ ਆ ਗੁੰਨੂ ਫਿਰ ਸਾਗ?
ਹੈਲੋ। ਬਹੁਤ ਵਧੀਆ, ਬਹੁਤ ਟੇਸਟੀ ਆ। ਖਾ ਕੇ ਮਜ਼ਾ ਆ ਗਿਆ। ਤਿੰਨ ਚਾਰ ਰੋਟੀਆਂ ਖਾ ਲਈਆਂ ਮੈਂ ਤਾਂ।
ਕਿੰਨੇ? ਓਹੋ,
ਨਾਨੀ, ਬਹੁਤ ਟੇਸਟੀ ਆ। ਇੱਕ ਵਾਰੀ ਹੋਰ ਭੇਜਿਓ। ਆਈ ਲਵ you ਨਾਨੀ, ਬਾਏ।
ਬਾਈ ਨੂੰ ਕਿੱਥੇ ਚਲੀ ਜਨਾਬ ਜੀ?
ਘੈਂਟ ਹੈ।
ਘੈਂਟ,
ਬਹੁਤ ਸਵਾਦ ਬਣਿਆ।
ਬਹੁਤ ਸਵਾਦ ਬਣਿਆ।
ਸਭ ਕਿਵੇਂ ਆ?
ਐਂਡ
ਵਧੀਆ।
ਹੈ
ਐਂਡ ਇੱਕ
ਇੱਕ ਨੰਬਰ।
ਇੱਕ ਨੰਬਰ, ਓ ਵੈਰੀ ਗੁੱਡ।
ਨੰਬਰ।
ਸੈਬੂ ਵੀ ਕਹਿੰਦਾ ਇੱਕ ਨੰਬਰ। ਪਤਾ ਸਾਗ ਨਾ ਸਵਾਦ ਲੱਗਦਾ ਹਰੇ ਹਰੇ ਡਾਰਕ ਕਲਰ ਵਾਲਾ, ਜਿਹੜਾ ਉਹ ਤੋਤੀਆ ਜਿਹਾ ਹੁੰਦਾ ਉਹ ਨਹੀਂ ਸਵਾਦ ਲੱਗਦਾ।
ਆ ਬੁੱਕੀ।
ਦੋਤੀ ਆ ਜਾ। ਨਾਨੀ, ਨਾਨੀ, ਜਦੋਂ ਅਸੀਂ ਆਵਾਂਗੇ ਨਾ ਉਦੋਂ ਬਣਾ ਕੇ ਦਿਓ।
ਹਨਾ ਜਾਣ ਪੇਪਰਾਂ ਤੋਂ ਬਾਅਦ ਆਵਾਂਗੇ ਹੁਣ ਤਾਂ ਅਸੀਂ।
ਹਾਂ, ਛੁੱਟੀਆਂ 'ਚ ਰਹਿਣ, ਠੀਕ ਆ।
ਬੁੱਕੀ ਖਾ।
ਤੇ ਤੁਹਾਡੇ ਵਾਸਤੇ, ਹਾਂ, ਤੁਹਾਡੇ ਵਾਸਤੇ ਪਨੀਰ, ਇਹ ਪਨੀਰ ਹੀ ਪਨੀਰ।
ਹੂੰ। ਪਨੀਰ। ਹੈਲੋ ਪੁੱਤ।
ਹਾਂ ਨਾਨੀ, ਪਨੀਰ।
ਆਹੋ।
ਮੰਮਾ, ਕਿਵੇਂ ਲੱਗਾ ਸਾਗ ਤੁਹਾਨੂੰ?
ਮੇਰੀ ਵਾਰੀ ਆ ਗਈ, ਮੇਰੀ ਵਾਰੀ ਆ ਗਈ।
ਕਣਕ ਦੀ ਰੋਟੀ, ਮੱਕੀ ਦੀ ਰੋਟੀ ਆ ਮਾਤਾ ਕੋਲੇ ਤੇਰੀ।
ਹਾਂ।
ਰੋਟੀ ਖਾ ਲੈਣ ਦੋ ਹੁਣ।
ਮੰਮੀ ਤੇ ਕੀ ਆ ਗਈ?
ਕਿਵੇਂ ਲੱਗੇ?
ਉਂਗਲਾਂ ਚੱਟ ਚੱਟ। ਬਹੁਤ ਸਵਾਦ ਹੈ, ਮਜ਼ਾ ਆ ਗਿਆ। ਅੱਤ ਨਾਲ ਮੂਲੀ, ਨਾਲ ਸਾਗ, ਨਾਲ ਮੱਕੀ ਦੀ ਰੋਟੀ, ਬਹੁਤ ਸਵਾਦ ਹੈ ਮਾਤਾ।
ਇੱਕ ਨੰਬਰ।
ਬਹੁਤ ਬਹੁਤ ਧੰਨਵਾਦ।
ਮਾਤਾ ਨਹੀਂ, ਮੰਮੀ।
ਮੇਰੀ ਮਾਤਾ ਕੀ ਹੈ, ਮੇਰੀ ਮੰਮੀ ਹੈ, ਮੈਂ ਜੋ ਮਰਜ਼ੀ ਕਵਾਂ। ਤੂੰ ਕੀ ਕਹਿਣਾ ਹੁੰਦਾ ਆਪਦੀ ਮਾਤਾ ਨੂੰ?
ਮਾਤੇ, ਮਾਤਾ ਕਿਹੜੀ ਮਾਤਾ?
ਤੇਰੀ ਮਾਤਾ ਕਿਹੜੀ ਹੈ?
ਆਹੀ।
ਸਭ ਨੂੰ ਆਦੀ ਮਾਤਾ ਨਹੀਂ ਪਤਾ।
ਪਤਾ ਨਹੀਂ ਕਿੰਨੀਆਂ ਕਹਿਣਾ ਨੇ।
ਮੇਰੀ ਮਾਤਾ ਕਿਹੜੀ ਹੈ?
ਨਾਨੀ।
ਹਮ ਬਹੁਤ ਸਵਾਦ ਆ, ਸੱਚੀ ਬਹੁਤ ਸਵਾਦ ਆ, ਮਜ਼ਾ ਆ ਗਿਆ ਖਾ ਕੇ।
ਆ ਦੇਖੋ, ਮੈਂ ਤੀਜੀ ਰੋਟੀ ਤੇ ਆ ਗਈ।
ਕਹਿਣ ਦੀ ਦੇਰ ਸੀ, ਮਾਤਾ ਨਾਲ ਦੀ ਨਾਲ ਬਣਾ ਕੇ ਭੇਜਤਾ। ਮੈਂ ਕਿਹਾ ਔਖੀ ਹੋ ਗਈ ਵਿਚਾਰੀ, ਇਕੱਲੀ ਕਿੱਥੇ ਬਣਾਊਗੀ, ਜਵਾਕ ਵੀ ਸਾਂਭਣਾ ਹੁੰਦਾ। ਪਰ ਉਹਦੀ ਧੀ ਨੇ ਕਿਹਾ ਸੀਗਾ ਤੇ ਫਿਰ
ਮੰਮਾ ਕਹੀ ਜਾਂਦੇ ਸੀਗੇ, ਮੰਮਾ ਕਹੀ ਜਾਂਦੇ ਸੀ ਮੈਂ ਮਾਰਾ ਹੱਥ ਦੀ ਅਹ ਮਾਂ ਦੇ ਹੱਥ ਦਾ ਸਾਗ ਖਾਣਾ ਹੈ। ਉਹ ਮੰਮੀ ਨੂੰ ਮਿਲ ਗਿਆ। ਮੰਮਾ ਨੇ ਕਿਹਾ ਨਹੀਂ ਹਜੇ।
ਓਕੇ, ਖਾ ਕੇ ਮਿਲਣਾ ਹੁਣ ਮੈਂ ਤੁਹਾਨੂੰ, ਮੈਨੂੰ ਖਾ ਲੈਣ ਦੋ ਮਜ਼ੇ ਨਾਲ।
ਬਜਾਈ।
ਫਿਰ ਮੈਂ ਇੱਕ ਨੇ ਦੇਖਣ ਲੱਗ ਗਈ, ਹੋਰ ਬਹੁਤ ਚੈਨਲ ਦੇਖਣ ਲੱਗ ਗਈ ਜਿਹੜੇ ਘਰੇਲੂ ਮਤਲਬ ਕਿ ਹਰ ਕਿਸੇ ਦੇ ਵਿੱਚ ਬੈਠ ਕੇ ਆਪਾਂ ਵਲੌਗ ਦੇਖ ਸਕਦੇ ਹਾਂ, ਜਿਨ੍ਹਾਂ ਦੇ ਵਲੌਗ।
ਗਾਇਸ, ਪਾਪਾ ਬੁੜੇ ਹੋ ਗਏ, ਬੁੜੇ ਪਾਪਾ ਬੋਲੇ ਹੁੰਦੇ ਸੀਗੇ। ਓਏ।